ਤੇ ਅੱਜ ਦਾ ਜੋ ਪੀਸੀ ਹੈਗੀ ਆ ਸਾਡੇ ਉਹਨੂੰ ਅੱਜ ਹੋਰ ਕੀਤੀ ਗਈ ਹੈਗੀ ਐ ਪਰਸਨਲੀ ਮੇਰੇ ਉਹ ਤੇ ਬਿਫੋਰ ਆਈ 스타ਟ ਇੱਕ ਬਰੀਫ ਇੰਟਰੋਡਕਸ਼ਨ ਤੁਹਾਨੂੰ ਕੁਝ ਚਿਹਰੇ ਜਾਣੇ ਜਾਣਦੇ ਨੇ 60 ਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਨੇ ਤੇ ਜੇ ਮੈਂ profession ਦੀ ਮੈਂ ਗੱਲ ਕਰਾ ਆਪਣੇ profession ਦੀ ਮੈਂ ਡਾਕਟਰ ਵੇ ਇੰਸਟੀਚਨ ਐਂਡ ਵੀ ਵੀ ਸਾਡੀ ਪਟਿਆਲੇ ਤੋਂ ਹੋਈ ਸੀ ਤੇ ਐਮ.ਡੀ ਸਾਡੀ ਪੀ ਜੇ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬੀਟਵੀਨ ਸਮ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਮੈਂ ਸੀ ਮੈਂ ਹੁਣ ਪੋਲਿਟਿਕਲ ਕੈਰੀਅਰ ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ ਦੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਪੇਰੈਂਟ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਦੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆ ਆ ਤੇ 17 ਚ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਮੋਤਾ ਸ਼ੰਤਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਉਨੀਚੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਲੰਡੀ ਤੇ 22 ਚ ਵੀ ਅਸੀਂ ਸ਼ਹਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ੰਤਰਾ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲਗੇ ਸੀ ਤੇ ਮੇਰਾ ਪੂਰਾ ਨਾਮ ਡਾਕਟਰ ਰਵਜੋ ਸਿੰਘ ਬੱਦਨਾ ਬੱਦਨ ਪਰਿਵਾਰ ਚੋਂ ਅਸੀਂ ਨਿਕਿਆ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟੀਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20-22 ਸਾਲ ਹੋ ਗਏ ਮੈਨੂੰ ਉਥੇ ਸ਼ਾਰਪੁਰ ਆਪਣਾ ਹਸਪੀਟਲ ਚਲਾ ਦੇ ਰਵਜੋਤ ਹਸਪੀਟਲ ਕਾਰਡੀਕ ਸੈਂਟਰ ਤੇ ਇੰਨੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਕਿਰਦਾਰ ਆ ਕਿਹੋ ਜਿਹਾ ਰੂਪ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲਬੁੱਧ ਦੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਖੀਰ ਲੈਚਰ ਅਸੀਂ ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਖੋਹ ਚੁੱਕੇ ਆ ਤੇ ਕੰਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਪੈਰਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਪਰੇਟ ਹੋਏ ਤੇ ਜਦੋਂ ਅਸੀਂ ਦੇਖਿਆ ਬڑا ਮਨ ਨੂੰ ਤਕਲਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਇਆ ਤੇ ਮੈਂ ਗੱਲ ਕਰ ਰਿਹਾ ਕਿ ਇੱਕ ਇਰਰੇਗੂਲਰ ਪਾਰਟੀ ਉਹਨਾਂ ਦੇ ਇਰਰੇਗੂਲਰ ਟਿਕ ਲੀਡਰ ਤੇ ਇੱਕ ਇਰੈਗੂਲਰ ਟ ਇੱਕ ਇਸ਼ੂ ਜੋ ਉਹਨਾਂ ਚੱਕਿਆ ਹੈਗਾ ਲક્ષਣ ਦੀ ਤਾਮੀਲ ਨੂੰ ਦੇਖਦੇ ਹੋਏ ਆਵਾਦੀ ਪਾਰਟੀ ਦੀ ਜਿਹੜੀ ਉਥੋਂ ਇੱਕ ਇੱਕ ਵੱਡੀ ਮੀਟ ਨਾਲ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੰਦੀਪ ਰੋੜਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜਮਾਇਤਾਂਗਰਾ ਕੀ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲ ਪਹਿਲਾਂ ਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਪੀ ਚਾਰੇ ਤੇ ਦਲਿਤ ਭਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪਰੇ ਕੁਝ ਨਹੀਂ ਹੈਗਾ ਸੰਯਮ ਆម ਆਦੀ ਪਾਰਟੀ ਦੀ ਸਰਕਾਰ ਦੇ जय मंत्री सहबानो जय एमएलए सहबानो हो जयसी सहबान गल कर लीजिए लालचंद जी दी बलकार जी दी ते हुन जो बेनू टारगेट ਕੀਤਾ ਗਿਆ ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਇੱਕ ਚਾਲ ਐਸੇ ਪਾਈਚਾਰਾ ਦੇ ਲੀਡਰਾਂ ਨੂੰ ਮੁਆਮਲੇ ਮੰਤਰੀ ਸਹਿਬਾਨਾਂ ਨੂੰ ਕਿੰਦਾ ਸੀ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਨਹੀਂ ਹੈ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ ਐਸੀ ਪਾਇਚਾਰੇ ਦਰਿਤ ਪਾਇਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਜੇ ਅਸੀਂ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚ ਜੋ ਰਾਖਾ ਕਰਮ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਢਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਕਿਉਂ ਅੱਗੇ ਨੂੰ ਬਾਦਰੇ ਨੇ ਕਿਉਂ ਉਤਰ ਕੀਤਾ ਦੇ ਲਈ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਜ਼ੁਰਮੇਰੀ ਕੋਈ ਗੱਲ ਨਹੀਂ ਮੇਰਾ ਪੋਲੀਟੀਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਉਹ ਕਿਸੇ ਦੀ ਤੀਜਾ ਕਿਸ ਦੀ ਪੈਣਾ ਕਿਸੇ ਦਬਾਅ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ 25 ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਹਦਾ ਸਰਫਰਟ ਕਰ ਰਹੇ ਹੋ ਜਿਸ ਦਾ ਕਿਸੇ ਕੋ ਕੋ ਜਵਾਬ ਨਹੀਂ ਇਹ ਤਾਂ ਮਾਨ ਹੈਗਾ ਇੱਕ ਨारी ਜਾਤੀ ਦਾ ਔਰਤ ਜਾਤੀ ਦਾ ਉਸ ਸਖਸ਼ ਦੀ ਇਹੋ ਜੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਵਾਉਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਵਾਉਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਵਾਉਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇਣੇ ਕੀ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੈਟਫਾਰਮ ਤੇ ਖਾਸ ਕਰਕੇ ਲੇਡੀਜ਼ ਦੀਆਂ ਔਰਤਾਂ ਲੀਆ ਜੇ ਉਹਨਾਂ ਦਾ ਰਾਜਨੀਤਿਕ ਕਦਮ ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਵਾ ਦਿੰਦਾ ਤੁਮ ਇਹੋ ਜਿਹਾ ਹੋਰ ਬੁਵਾੜਾ ਦਿੰਦਾ ਉਹਨਾਂ ਨੂੰ ਮੈਂ ਕਿਸ ਸਸ ਸੋਚ ਦੇ ਮਾਲਕ ਤੇ ਜਿਹੜੇ ਕਹਿੰਦੇ ਨੇ ਕਿ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨਹੀਂ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਰਿਸਪੈਕਟ ਨਹੀਂ ਹੋ ਜਾਂ ਸਨਮਾਨ ਅਸੀਂ ਉਹਨਾਂ ਵਰੋ ਆਪਣੇ ਆਵਾਵਾ ਪੈਨਾਤੀਆਂ ਵਾਸਤੇ ਅਸੀਂ ਪਾਲਦੇ ਆਪ ਉਹੀ ਹੈ ਜਵਾਬ ਉਹਨਾਂ ਕੋਲ ਇਹ ਇਸ న్యూਸ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰਤ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰੇ ਨੂੰ ਤੇ इवन ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਥਸ਼ਾ ਸਿਰਫ ਖਬਰਾਂ ਚ ਰਹਿਣ ਲਈ ਕਰਨਗੇ ਸੀਓ ਨੂੰ ਕੋ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਉਹ ਆ ਜਾਣਗੇ ਉਹ ਭਲਾਂ ਕਿ ਮੇਰਾ ਮੇਰਾ ਕੀ ਮਨ ਨਹੀਂ ਸੀ ਆ ਜਾਂਦਾ ਇੱਥੇ ਪ੍ਰੈਸ ਕੌਂਫਰੈਂਸ ਕਰਨ ਦਾ ਮੇਰੇ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹੁੰਦੇ ਮੇਰੇ ਕੋਲ ਦੋ ਬੱਚੇ ਨੇ ਮੇਰੇ 4 ਇਅਰ 올ਡ ਐਂਡ 3 ਇਅਰ 올ਡ ਬਣੇ ਐਂਡ ਉਹਨਾਂ ਦੇ ਮਨ ਤੇ ਵਿੱਚ ਗਿੱਕੂ ਵੀ ਦੱਸੋ ਕਿ ਤੁਸੀਂ ਸ਼ਰਿਆਂ ਖੋਲਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਮੀਦਾਂ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਬੁੰਦਿਆਂ ਦੀ ਗੱਲ ਕਰੋ ਤੁਸੀਂ ਕਿਉਂ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਵੜਦੇ ਨਾ ਤੁਸੀਂ ਉਹ ਤੁਸੀਂ ਦੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਂ ਅਸੀਂ ਕਾਹਦੇ ਨਾਲ ਲੜਾਈ ਲੜਦੇ ਆਪਾਂ ਦੱਸੋ ਬੀ ਬੜਾ ਸੁਨੇਹਾ ਉਹਨਾਂ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਵਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਲੰਕਨੀ ਸੇਖੀਤ ਹੁੰਦਾ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਜਿਵੇਂ ਤੀ ਆਪਹਿਲਾ ਦੀ ਆਪਾਂ ਉਹਨਾਂ ਦੇ ਇੰਦਰ ਨੂੰ ਇਦਾਂ ਰੋਈ ਹੈ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਰਹੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹਨਾਂ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਕਾਹਦੇ ਦੌਰ ਲਈ ਹੋਈ ਸੀ ਅਸੀਂ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਹਾਂ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸਬੰਧਰੀਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਨ 18 ਜੂਨ 2025 ਕਿ ਅੱਜ ਤਾਂ ਵਾਦਰਮ ਜ਼ੋਰ ਦੇ ਫੁੱਲ ਸਟਾਪ ਲਾਤਾ ਤੋਂ ਡੇ ਸੇਰਨਾ ਕੀ ਉਹ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਜਿੱਦਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਉਹ ਕੱਟ ਗੱਲ ਕਰੀ ਦੀ ਇਹ ਉਹ ਨਾਕ ਤੋਂ ਜਿਹੀ ਅਸੀਂ ਗੱਲ ਕਰੀ ਦੀ ਆਪਾਂ ਤੇ ਯੂ ਕੈਨ ਅੰਡਰਸਟੈਂਡ ਦੀ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰਹੀ ਕੰਮਾਂ ਕਰ ਰਹੇ ਰਹਿ ਗਏ ਕਿਸ ਨੂੰ ਨਿੱਜੀ ਟਾਰਗੇਟ ਕਰ ਲੋ ਕਿਸੇ ਦੀ ਫੈਮਿਲੀ ਟਾਰਗੇਟ ਕਰ ਲੋ ਜਿਸ ਦਿਨ ਫੋਟੋਸ ਵੀਡੀਓਸ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜੜੀ ਬੜੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋ ਕਿ ਮੇਰੇ ਪਿੱਛਲਾ ਹੋ ਐਕਸ ਵਾਈਸ ਦੀਏ ਉਹਨਾਂ ਦੀ ਫੋਟੋ ਨੂੰ ਐਦੇਰਤ ਕੇ ਮਿਲਣਾ ਜੋੜ ਕੇ ਕੀਤੇ ਦੇ ਉਹ ਸਫਲ ਕੀਤਾ ਜਾ ਰਹੇ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਦਿੱਥੇ ਵੀ ਹੋएगी ਸੁਖਸਾਲ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹਤੇ ਕੀ ਵੀ ਦੀ ਹੋਗੀ ਉਹਦਾ ਕੀ ਸੋਚਦਾ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਲੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੇ ਦਾ ਕੀ ਕਸੂਰ ਹੰਸ ਕਿਉਂ ਤੁਸੀਂ ਇੰਨੀ ਚਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਬਾਵਾਂ ਪੈਣਾ ਧੀਆਂ ਨੂੰ ਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਿਚੜੀ ਚ ਤੇ ਰੱਬ ਦੀ ਕਿਚੜੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਸਾਨੂੰ ਉਹ ਸੋਲਡ ਸਾਬ ਦਵਾਂਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਰੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸਦੈ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਅੱਛਾ ਮਤਲਬ ਇਹ ਕਿ ਦਿੱਤੋ ਉਹਨੇ ਜਾਨਕ ਤੇ ਫੈਲ ਤੇ ਕੀਤਾ ਗਿਆ ਸਾਰਾ ਕੋ ਜੋ ਵੀ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਮਿੱਤਨ ਤੋਂ ਬਾਅਦ ਵਿੱਚ ਸੇ ਪਰਚਾਦ ਕਰਾਇਆ ਜਿਵੇਂ ਜਿੱਦਾਂ ਉਹ ਸਾਡੇ ਵੱਲੋਂ ਮੈਂ 10 ਵਾਰ ਕੀ ਰਿਕੁਐਸਟ ਕੰਪਲੀਟ ਚਲ ਗਈ ਹੈ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਕੋਈ ਦਰ ਵੀ ਓਕੀ ਤਰ੍ਹਾਂ ਕਿਤੇ ਪਹੁੰਚਣ ਕੀ ਤਰਜ਼ੂਰਦਾ ਨਹੀਂ ਕਿਸੇ ਦੇ ਬਾਈ ਨੇਮ ਕਿਸੇ ਦੇ ਲਾਪਟਾ ਜੀ ਹਾਂਜੀ ਕਿਸੇ ਦੇ ਬਾਈ ਨੇਮ ਕੀ ਜੀ ਬਾਈ ਦੇ ਬਾਈ ਕਿਹਦੇ ਖਿਲਾਫ ਕਿਹਨਿਆਂ ਦੇ ਖਿਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੈਂਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਨਾਂ ਦਾ ਨਾ ਲਈਆ ਮੈਂ ਨਹੀਂ ਜਦ ਕੰਪਲੀਟ ਜਦੋਂ ਸਾਹਿਬ ਜੀ ਕਰਦੇ ਉਹਨਾਂ ਨੇ ਪਾਇਆ ਮੂਵ ਚਲੋ ਉਹਨਾਂ ਨੂੰ ਤੁਸੀਂ ਕੰਪਲੀਟ ਕਿਹੜੇ ਕਿਹੜਾ ਗੱਲ ਕਰਾਈ ਜੀ ਬਾਈ ਨੇਮ ਹੋ ਰਹੀ ਹੈ ਵਿਕਰਮਜੀਤ ਜੀ ਦੇ ਚੁੱਕਾ ਠੀਕ ਹੈ ਜੀ ਨਹੀਂ ਕਿਹਨੂੰ ਇਹ ਦਰਸ਼ਕ ਦਰਸ਼ਕ ਇਹ ਪਰਸਪਰ ਇਹ ਹੋ ਸਕਦਾ ਵੀ ਜਾਣ ਤੁਹਾਡੇ ਘਰ ਚ ਪਹੁੰਚ ਰਹੀ ਹੈ ਤੇ ਤੁਹਾਡੇ ਪਤਨੀ ਦੇ ਕੋਲ ਪਹੁੰਚ ਰਹੀ ਹੈ ਹਾਂ ਇਹ ਲੀਕ ਕਿਥੋਂ ਹੋਈ ਆ ਉਹ ਕਿਹਾ ਮਟਰਾ ਚਲੋ ਮੈਂ ਕਹਾਂਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀਆਂ ਹੈਗੀਆਂ ਜੇ ਇਹ ਐਨੀ ਟਾਈਮ ਕਿਉਂ ਸ਼ੁਰੂ ਹੋਇਆ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀ ਹੈ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡੇ ਹੋ ਸਕਦੇ ਹੋ ਦੋ ਚੀਜ਼ਾਂ ਹੋ ਗਈਆਂ ਨੇ ਮੈਂ مثلا ਮੈਂ ਕਿਹਾ ਕਿ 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 ਐਟ ਲਗੀਆਂ 50 ਇਹ ਟੂਲਸ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪਹਿਲਾਂ ਹਾਂ ਜੀ ਇਹ ਪੋਸਿਬਿਲਟੀ ਨਹੀਂ ਮੇਰੀ 105 ਸੀ ਕਿ ਉਹਨੂੰ ਮੋਡੀਫਾਈ ਕੀਤਾ ਹੋਰ ਮੈਂ ਕਹਿ ਰਿਹਾ ਹਾਂ ਉਹ ਡਿਵੋਰਸ ਕਿਦੋਂ ਹੋਇਆ ਸੀਗਾ ਤੁਹਾਡਾ ਚਲੋ ਉਹ ਤਾਂ ਦੇਖੋ ਸਰ ਆਪਾਂ ਉਹਦੇ ਗੱਲਾਂ ਚਲੀ ਜਾਣਾ ਸਰ ਕੀ ਹੋ ਗਿਆ ਤੁਹਾਡਾ ਸਾਲ ਨਹੀਂ ਇਹ ਨਾਲ ਨਾਲ ਕਿਸੇ ਦਾ ਕੱਲ ਅੱਜ ਤੁਸੀਂ ਇਸ ਤੋਂ ਇਹ ਕਿਸ ਤਰ੍ਹਾਂ ਦੀਆਂ ਕਹਾਣੀਆਂ ਬਾਰੇ ਜ਼ਿਕਰ ਨਹੀਂ ਹੋਇਆ ਤੁਸੀਂ ਇਹ ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਨੇ जो मेरा मैं कहूंगा कि दैट्स वेरी वेरी पर्सनल टू मी जीलसी क्वेश्चन पूछ रहे हो तो थोड़ा कोई हक नहीं के ऊपर प्लीज एक से आप तुम ये बात कल भी लिखी है कि एआई बस गया है जी तो बट ਉਹ ਇੱਕ ਤੁਸੀਂ ਕਹਿ ਰਹੇ ਫੋਟੋ ਪੁਰਾਣੀ ਹੈ 10 ਸਾਲ ਪੁਰਾਣੀ ਉਹਨਾਂ ਨੇ ਵਿਕਰਮਜੀਤ ਜੀ ਨੇ ਐਲਸੋਰਿਕ ਨੂੰ ਦਿੱਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਜ਼ ਡਿਸਪਲੇਮ ਯੋ ਮੈਂ ਆਨਲਾਈਨ ਜੀ ਜੀ ਉਹਨਾਂ ਦਾ ਹਸਬੰਡ ਬਾਈ ਸੈਲਫੀ ਨਹੀਂ ਸੰ nghi ਕਰ ਕਿ AI ਤਾਂ ਬਹੁਤ ਗਲਤ ਕੀ ਹੈਗਾ ਦੱਸੋ ਸਰ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਏ ਥੱਲੇ ਕੀ ਵੀਡੀਓ ਜਲਦੀ ਵੀਡੀਓ ਵੀ ਹੈਗੀ ਹੈ ਦਾ ਇਹ ਉਹਨਾਂ ਕੋ ਹੋਈ ਜੇ ਕਹਿੰਦੇ ਹੈ ਕਿ ਉਹ ਕਹਿ ਰਹੇ ਕਿ ਇੱਕ ਦੱਸੋ ਕੱਲ 7 ਵਜੇ ਤੇ ਮੈਂ ਕੱਲ ਟਵਿੱਟਰ ਤੇ ਕੋਈ ਅਸ਼ੋਕ ਨੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਜੀ ਉਹ ਫੋਟੋ ਜੀ ਉਹ ਹੋਰ ਦੇਖ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ ਕਿ ਕਰਮਚਾਰੀਆਂ ਨੇ ਉਹਨੂੰ ਆਫਿਸ ਦੇ ਅੰਦਰ ਵਿੱਚ ਪਾ ਚਾਹ ਉਹ ਉਹੀ ਡੈਕਾਇਆ ਸ਼ੋਕ ਨੰਗ ਲਿਆ ਸ਼ੋਕ ਨੰਗ ਲਿਆ ਬਿਲਨਾਮ ਉਹ ਉਹ ਸਾਡੇ ਕੀ ਕਹਿੰਦੇ ਹਰ ਰੋਜ਼ਾਰ ਕੋਚ ਜਦੋਂ 2116 17 ਦੀ ਲਕਸ਼ਮੀ ਪਾਰਟੀ ਬੁਰਾ ਹਾਂ ਦੱਸੋ ਦੈਟਸ ਵਾਈ ਚੀ ਇਹ స్టార్ਟ ਟੂ ਡੈਮੇਜ ਯੂ ਦੈਟ ਆ ਡੋਨਟ ਨੋ ਹਾਉ ਦ ਪ੍ਰੋਸੈਸ ਸਟਾਰਟਡ ਬਟ ਉਹ ਇਹ ਪਤਾ ਤੁਮ ਕੋ 16 17 ਲਕਸ਼ਮੀ ਪਾਰਟੀ ਇਨਗਲਿਸ਼ ਡੈਟ ਆਲਸੋ ਹੀ ਹੈ ਸਟਾਰਟਡ ਦਿਸ ਨੀਓਕ